ਹੋ ਗਿਆ ਕੀ ਹੋ ਗਿਆ ਦੇ ਜਾਣ ਬਿੱਦਲ ਕੀ ਹੋ ਗਿਆ ਅੱਛਾ ਕਾਦੇ ਵਾਸਤੇ ਚਾਹੀਦੇ ਨੇ ਕਾਦੇ ਵਾਸਤੇ ਚਾਹੀਦੇ ਨੇ ਗੋਲੀਆਂ ਸ਼ੂਗਰ ਦੀਆਂ ਇੱਕ ਮਿੰਟ ਥਾਣੇ ਫੋਨ ਕਰ ਇਹਨੂੰ ਫਾੜ ਇੱਧਰ ਬੱਰੇ ਬੱਚੇ ਇਹਨੂੰ ਐ ਨਹੀਂ ਇਹ ਜਦ ਤੱਕ ਇਹਦੇ ਕਾਰਵਾਈ ਨਹੀਂ ਨਾ ਹੁੰਦੀ ਐ ਤੇ ਕੀ ਕਾਰਵਾਈ ਮੈਨੂੰ ਕੀ ਇੱਕ ਘਟੋ ਘਟ ਦਾ ਡੈਨ ਦਾ ਕੰਮ ਆਈ ਇਹ ਬਿਜ਼ਨਸ ਬੜਿਆ ਵਾ ਕੋਈ ਮੰਗਲ ਮੈਨੂੰ ਰੋ ਜਾਉਂਗਾ ਮੈਂ ਮੰਗਲ ਇਹ ਦਿਖਾਵਾ ਕਰਦੀ ਹੈ ਘਟੋ ਘਟ 1500 ਰੁਪਏ ਬਣਾ ਚੁੱਕੀ ਆ ਆ ਕੀ ਦੀਆਂ ਨੇ ਮੈਨੂੰ ਲੱਭੇ ਚਾਹੀਏ ਆ ਦੇਖ ਲੱਭੇ ਚਾਹੀਏ ਮੈਨੂੰ ਤੇ ਚੱਲੇ ਮੇਰੇ ਆਹ ਕੌਣ ਆ ਖੜੀ ਆ ਜਿਹੜੀ ਮੰਗਲ ਮਾਈ ਖੜੀ ਆ ਕਮੀ ਤੇਨੂੰ ਪੋਚੇ ਤੇ ਲਵਾ ਦਿਆਂਗੇ 5-7000 ਤੇ ਸੋਨਾ ਓਏ ਗੱਲੀ ਮੇਰਾ ਬੁਰਾ ਹੋ ਜਾਵੇ ਕੋਈ ਨਾ ਹੋ ਜਾਵੇ ਥੋਡੇ ਵਰਗੇ ਦਾ ਥੋਡੇ ਵਰਗੇ ਦਾ ਬੁਰਾ ਕਰਕੇ ਮੇਰਾ ਆਤਮਾ ਜਾਣਦਾ ਉਹਦੀ ਲੋਕਲ ਦੇ ਕੱਪੜੇ ਪਾ ਇੱਕ ਤਾਂ ਗਰਾਹੀ ਫੜਾ ਚੁੱਕੀ ਐ ਹਾਂ ਫੜਾ ਕੇ ਹੁਣ ਭੇਜਤਾ ਇਹਨਾਂ ਨੇ ਮੇਰਾ ਗਵਾ ਦਾ ਇੱਕ ਵਾਰ ਦੀ ਕਰਾਈ ਫੜਾ ਚੁੱਕੇ ਆਥੇ ਚ 20 50 100 ਰੱਖਦੀ ਆ ਥਾਣੇ ਜਾ ਕੇ ਬੰਦ ਕਰਤਾ ਮੁੜ ਕੇ ਦੇਖਣਾ ਕਿ ਨਹੀਂ ਨਹੀਂ ਮੈਂ ਮੁੜਕਣੀ ਹੁੰਦੀ ਮੇਰੇ ਜੇ ਇਹਨਾਂ ਨੂੰ ਹੁਣ ਛੱਡਦੇ ਇਹਨਾਂ ਨੇ ਫੇਰ ਆਉਣਾ ਨਹੀਂ ਛੱਡ ਲੈ ਇਹਨਾਂ ਨੂੰ ਅੰਦਰ ਜੜਾ ਕੇ ਆ ਜਨ ਉਹ ਚੰਗੀ ਰਹੂੰਗੀ ਇਹ ਤਾਂ ਹੀ ਆ ਟਾੜੇ ਬਸਣਾ ਲੈ ਜਾ ਲੰਘ ਜਾ ਬਲ ਲੈ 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 ਤੈਨੂੰ ਕੱਪੜੇ ਲੰਘੇ ਹੋ ਜਾਣਗੇ ਤੂੰ ਕਹ ਨਾ ਤੂੰ ਬਕਵਾਸ ਕੀ ਕਰਦੀ ਆ ਸਾਡਾ ਮੇਰੇ ਨਾਲ ਮੈਂ ਮੇਰੇ ਹੱਥੀਂ ਫੜੇਗੀ ਤੈਨੂੰ ਕੱਪੜੇ ਲਾਉਣ ਨੂੰ ਕਿਹਾ ਤੈਨੂੰ ਮੈਨੂੰ ਕਦ ਕਿੱਥੇ ਪਾ ਕੇ ਕਿੱਥੇ ਪਾ ਦੇਗੇ ਨੱਕ ਰਗੜ ਲਾ ਕੇ ਅੱਜ ਤੋਂ ਬਾਅਦ ਨਹੀਂ ਮੈਂ ਅਰੇ ਗੁਰੂ ਘਰ ਇਹ ਕੰਮ ਕਰਦੀ ਅੱਜ ਤੋਂ ਬਾਅਦ ਨਹੀਂ ਮੈਂ ਨੱਕ ਰਗੜਦੇ ਤੇ ਮਾਫੀ ਮੰਗ ਲਾ ਸੰਗਤ ਤੋਂ ਨਹੀਂ ਦੱਸੋ ਬਾਬਾ ਜੀ ਤਾਂ ਹੀ ਪਤਾ ਲੱਗੂਗਾ ਐ ਨੱਕ ਸੱਚੇ ਦੱਸੋ ਨੇ ਰੋੜਾ ਕਿ ਪਾਇਆ ਫਿਰਦੇ ਐ ਰੋੜਾ ਕਿ ਪਾਇਆ ਮੈਂ ਤੁਹਾਨੂੰ ਤੁਸੀਂ ਰੋਕਦੇ ਹੋ ਅੱਗੇ ਵੀ ਬਾਬਾ ਜੀ ਇਹ ਇਹ ਕਹਿੰਦੇ ਮੈਂ ਪਹਿਲੇ ਦਿਨ ਆਈ ਆ ਮੈਨੂੰ ਰੋਕਣਾ ਕੋ ਹੋਰ ਨਹੀਂ ਮੈਂ ਕਦੀ ਸੁਣ ਨਹੀਂ ਨੀ ਇੰਨੀ ਸੰਗਤ ਝੂਠ ਬੋਲਦੀ ਆ ਉਹ ਦੁਕਾਨਦਾਰਾਂ ਨੇ ਵੀ ਕਿਹਾ ਸੀ ਰੋਜ਼ ਰੋਕਦੇ ਆ ਇਹਨੂੰ ਬਾਬਾ ਜੀ ਵੀ ਕਹਿੰਦੇ ਨੇ ਰੋਜ਼ ਰੋਕ ਲੈ ਪਾਸੇ ਮੈਂ ਤੈਨੂੰ ਰੋਕਿਆ ਨਹੀਂ ਇੰਨੀ ਵਾਰੀ ਅੱਜ ਤੋਂ ਬਾਅਦ ਜੇ ਹੁਣ ਭੀਖ ਮੰਗਦੀ ਦਿਖ ਗਈ ਇੱਥੇ ਗੁਰੂ ਘਰ ਫਿਰ ਅਸੀਂ ਜਾਣੀ ਸਾਡਾ ਕੰਮ ਜਾਣੇ ਮੈਂ ਬਹੁ ਵਾਰ ਫੜ ਲਈਆਂ ਇਹ ਪਰ ਅਰਜੀ ਨਹੀਂ ਹੈਗੀ ਐਣੀ ਮੈਂ ਪਹਿਲੀ ਵਾਰ ਆਈ ਆ ਜੇ ਬੋਲਦੀ ਮੈਂ ਕਹਿੰਦਾ ਕਿਸੇ ਨੇ ਨਹੀਂ ਕਿਹਾ ਮੈਂ ਕਿਹਾ ਉਹਨੇ ਕਿਹਾ ਐ ਨਹੀਂ ਕਿਹਾ ਮੈਂ ਕਿਹਾ ਉਹਨੇ ਕੀ ਕਿਹਾ ਦੱਸ ਤਾਂ ਫਿਰ ਚੱਪਲਾ ਕਿ ਚਲਾਈਂ ਮੈਨੂੰ ਚੋਰਾ ਨੂੰ ਮੋਰ ਪੈ ਗਏ ਕਿਹੜੀ ਹੈਗੀ ਉਹ ਉੱਥੇ ਕੱਢਦੇ ਹਾਂ ਹਾਂਜੀ ਹਾਂਜੀ ਇਹਨਾਂ ਨੂੰ ਰੱਬ ਰਾਜ ਰੱਖੇ ਪਰਮਾਤਮਾ ਕੀ ਹੋ ਗਏ ਬਾਤਾਂ ਚੀ ਦੇ ਦਾਣ ਵਿਦਮ ਕੀ ਹੋ ਗਏ ਅੱਛਾ ਕਾਦੇ ਵਾਸਤੇ ਚਾਹੀਦੇ ਨੇ ਕਾਦੇ ਵਾਸਤੇ ਚਾਹੀਦੇ ਨੇ ਗੋਲੀਆਂ ਸ਼ੂਗਰ ਦੀਆਂ ਗੋਲੀਆਂ ਸ਼ੂਗਰ ਦੀਆਂ ਗੋਲੀਆਂ ਕਿਨੂੰ ਕੀ ਹੋਇਆ ਸ਼ੂਗਰ ਹੈ ਤੁਹਾਨੂੰ ਕਿੰਨੀ ਇਹ ਦੇ ਬੁੱਤ ਚਾਰ ਚੋਲ ਵਧਨ ਦਾ ਚੰਦ ਸੰਬੰਧ ਦਾ ਸ਼ੂਗਰ ਨੀਆਂ ਗੋਲੀਆਂ ਤੁਹਾਨੂੰ ਫਰੀ ਹੋ ਤਵਾਦੀ ਐ ਚੱਲ ਚੱਲੀ ਮਰਜ਼ੀ ਜੇ ਫਰੀ ਦੋ ਵਿੱਚ ਪੱਕੀਆਂ ਲਵਾਦੀ ਐ ਚਰਚੇ ਜਿਹਾ ਲਾਓ ਜੇ ਤੇ ਜਿਹੜਾ ਹੁਣ 1000 1500 ਬਣਾਇਆ ਉਹ ਫਿਰ ਉਹਦਾ ਕੀ ਕਰੇਂ ਜਿਹੜਾ ਮੈਨੂੰ ਦੇਖ ਕੇ ਕਹੇ ਨਾ ਯਾਰ 1500 ਰੁਪਿਆ ਚੱਲ ਹਮੇਸ਼ ਤੂੰ ਕੋਣ ਮਰਜ਼ੀ ਹਮੇ ਉਹ ਜਾਣ ਰੱਬਾ ਜਰਕੀ ਨਹੀਂ ਤੂੰ ਇਹ ਕੀ ਪਕੰਡ ਫੜਿਆ ਔਰੇ ਤੂੰ ਗੁਰੂ ਘਰਾਂ ਨੂੰ ਬਦਨਾ ਖੜ ਜਾ ਔਰੇ ਖੜ ਜਾ ਹੁਣ ਇੱਧਰ ਖੜ ਜਾ ਇੱਧਰ ਤੁਰਨਾ ਹੁਣ ਇੱਕ ਮਿੰਟ ਥਾਣੇ ਫੋਨ ਕਰ ਇਨੂੰ ਫੜ ਇੱਧਰ ਤੁਸੀਂ ਬਦਨਾਮ ਕਰਦੇ ਹੋ ਸੰਗਤ ਨੂੰ ਇੱਥੇ ਖੜ ਜਾ ਤੇ ਬਾਕੀ ਗੱਲ ਤੈਨੂੰ ਬੰਦਿਆਂ ਵਾਂ ਕਹਿੰਦਾ ਇੱਥੇ ਖੜ ਜਾ ਹਿੱਲ ਨਹੀਂ ਇੱਥੋਂ ਬੱਪਰੇ ਬੱਪਰਾ ਬੱ ਮੱਚਾ ਰੱਖੀ ਚੁੱਕ ਲਿਆ ਚੁੱਕੇ ਹੋ ਤਾਂ ਕੀ ਤੇਰੇ ਕੀ ਕਮੀ ਆ ਤੈਨੂੰ ਮੈਂ ਕੋਤਾਂ ਤੈਨੂੰ ਨੌਕਰੀ ਲਵਾ ਦਈਏ ਹਾਂ ਨੌਕਰੀ ਲੱਗਣ ਵਾਲੀ ਉਮਰ ਹੀ ਨਹੀਂ ਪੰਜ 7000 ਤੇ ਲਵਾ ਦਈਏ ਕਿਸੇ ਦੇ ਕੰਮ ਤੇ ਚੱਲੋ ਕੁਛ ਕੀ ਹੈਗਾ ਸਫਾਈ ਨੂੰ ਲਵਾ ਦਈਏ ਹਾਂ 1500 ਰੁਪਇਆ ਤਾਂ ਬਣਾ ਲਿਆ ਸਵੇਰ ਦਾ ਉਰੇ ਖੜੀ ਨੇ ਇੱਧਰ ਆ ਜਾ ਇੱਧਰ ਤੁਸੀਂ ਫੜੋ ਲੇਡੀਜ਼ ਇੱਕ ਜਾਣ ਮੈਂ ਨਾ ਬੰਦਾ ਫੜ ਨਹੀਂ ਸਕਦਾ ਇਹਨੂੰ ਇਨੂੰ ਮੜੇ ਜੇ ਕਰਿਓ ਇਹਨੂੰ ਇਹ ਇਹ ਸੱਦਣਾ ਹੀ ਨਹੀਂ ਮੇਰੇ ਕੋ ਉਹ ਪੁੱਤ ਮਾ ਜੀ ਤੂੰ ਖੜਾ ਹੋਇਆ ਕਿਹੜਾ ਪੁੱਤ ਕਿਹ ਚੱਕੂ ਰੱਤ ਉਹ ਤੇਰਾ ਕਿ ਚੱਕ ਲਿਆ ਵੀ ਮੈਂ ਕੁਛ ਨਹੀਂ ਤੂੰ ਕਿੰਨੇ ਪੈਸੇ ਬਣਾ ਲੇ ਸਵੇਰ ਦੇ ਮੈਂ ਕੁਛ ਵੀ ਨਹੀਂ ਚੱਕਿਆ ਪੁੱਤ ਤੇਰਾ ਇਹ ਪਖਾਂਡੇ ਜੇ ਨਾ ਕਰ ਨਹੀਂ ਕਿੰਨੇ ਪੈਸੇ ਤੂੰ ਲੋਕਾਂ ਦੇ ਕੱਪੜੇ ਪਾੜਦੀਆਂ ਖਿੱਚ-ਖਿੱਚ ਕੇ ਤੂੰ ਤੰਗ ਕੀਤਾ ਔਰੇ ਸੰਗਤ ਲੋਕ ਮੱਥਾ ਟੇਕਣ ਆਉਂਦੇ ਨੇ ਭਾਵਨਾ ਨਾਲ ਕਿੰਨੇ ਪੈਸੇ ਬਣਾ ਲੇ ਸਵੇਰ ਦੇ ਕੀ ਬਣਾਏ ਮੈਂ ਕਿੰਨੇ ਮੰਗ ਰਹੀ ਐ ਸਵੇਰ ਦੇ ਤੁਹਾਡੇ ਸਾਹਮਣੇ ਕਿੰਨੇ ਪਿਆਰ 1200 ਰੁਪਏ ਬਣਾ ਲਏ ਹੁਣ ਵੀਰੇ ਇਹਨੇ ਤੇ ਤੂੰ ਗੋਹਾਗਾ ਮੇਰਾ ਮੈਂ ਇੱਧਰ ਖੜ ਜਾ ਕਮ ਕਾ ਆਣਾ ਬੰਦੇ ਨੂੰ ਮੈਂ ਗੋਹਾ ਸਾਰੀਆਂ ਵੀਡੀਓ ਹੈਗੀਆਂ ਤੇਰੀਆਂ ਸਵੇਰ ਦੀ ਜਾਤੀ ਮੰਗ ਰਹੀ ਆ ਤਾਂ ਤੂੰ ਕਿਸੇ ਨੂੰ ਤੁਸੀਂ ਕਿਉਂ ਮੰਗੀ ਆਂਦੇ ਨਹੀਂ ਮਤਲਬ ਇੱਥੇ ਚੋਸੀ ਦੇ ਲੋਕੀ ਮਾ ਸਾਡੇ ਕੰਨ ਖੜ ਜਾ ਤੂੰ ਇਹ ਐ ਨਹੀਂ ਹਟਣਾ ਇਹਨਾਂ ਨੇ ਬਦਨਾਮ ਕੀਤਾ ਸਾਡੇ ਸੰਗਤ ਕੋਈ ਕਿਵੇਂ ਆਉਂਦਾ ਕੋਈ ਕਿਵੇਂ ਆਉਂਦਾ ਮੱਥਾ ਟੇਕਣ ਨੂੰ ਕੀ ਅਗਲੇ ਤੇ ਖੜ ਜਾ ਇੱਥੇ ਖੜ ਜਾ ਕੀ ਕਰਨਾ ਬਾਪੇ ਬਹੁਤ ਬਹੁਤ ਬਾਪੇ ਕੋਲ ਦਰੂਆ ਗੁਰੂਆ ਕੋਲ ਮੰਗ ਜਾ ਕੇ ਸਾਰਾ ਕੁਝ ਮਿਲ ਜਾਣਾ ਉੱਥੇ ਆ ਸੀ ਉੱਥੇ ਹੀ ਆਏ ਮੰਗਣ ਜਿੱਥੇ ਅਸੀਂ ਮੰਗਣੇ ਉੱਥੇ ਮੰਗ ਲੈ ਜੀ ਤੁਸੀਂ ਲੰਗਰ ਛਕੋ ਇਨਾ ਦੇ ਖੜ ਜਾ ਆਏ ਨੇ ਇਹਨਾਂ ਨੂੰ ਆਏ ਨੇ ਸੇਵਾ ਕਰੋ ਜਾ ਕੇ ਇਹਨੂੰ ਆਏ ਨਹੀਂ ਇਹ ਜਦ ਤੱਕ ਇਹਦੇ ਕਾਰਵਾਈ ਨਹੀਂ ਨਾ ਹੁੰਦੀ ਇਹ ਤੇ ਕੀ ਕਾਰਵਾਈ ਮੈਨੂੰ ਕੀ ਇੱਕ ਘਟੋਕੜ ਦਾ ਇਹ ਕੰਮ ਆਈਏ ਬਿਜ਼ਨਸ ਬੜਿਆ ਵਾ ਕੋਈ ਮੈਨੂੰ ਰੋ ਜਾਉਂਗਾ ਮੈਂ ਮੰਗਣੇ ਇੱਕ ਦਿਖਾਵਾ ਕਰਦੀ ਹੈ ਘਟੋਕੜ 11500 ਰੁਪਏ ਬਣਾ ਚੁੱਕੀ ਹਾਂ ਹੁਣ ਤੱਕ ਕਸਮ ਲੱਗਿਆ ਜਗ ਮੈਨੂੰ ਗੁਰੂ ਬੰਗਾਲਣਾ ਨੂੰ ਇਹ ਪੈਸੇ ਫੜਾਉਂਦੀ ਥੋੜੇ ਜਨੇ ਹੱਥੇ ਚ ਰੱਖ ਲੈਣੇ ਜਿਆਦਾ ਦੇ ਕੋਈ 5-700 ਬਣ ਗਏ ਨੇ ਬੰਗਾਲਣਾ ਨੂੰ ਫੜਾਏ ਹੋਣਾ ਤੇਰੀ ਕੱਲੀ ਕੱਲੀ ਰਿਪੋਰਟ ਅਸੀਂ ਐਵੇਂ ਨਹੀਂ ਲੁਹਾਰੇ ਤੋਂ ਆਗੇ ਮੈਂ ਬਗਾਨ ਨੂੰ ਤੇਰੇ ਮੂਰੇ ਕਈ ਦਿਨਾਂ ਦੇ ਬੰਦੇ ਛੱਡੇ ਬਨੇ ਅਸੀਂ ਹਾਂ ਤੇਰੇ ਪਿੱਛੇ ਮੇਰੇ ਕਰੀ ਬਈ 3-4 ਮਹੀਨੇ ਹੋ ਗਏ ਪਤਨ ਮੈਂ ਬਿਮਾਰ ਰਖਾ ਲਾ ਉਹ ਹੀ ਨਹੀਂ ਤੇਰੇ 3-4 ਮਹੀਨੇ ਦੀ ਸਾਰੀ ਡਿਟੇਲ ਆ ਸਾਡੇ ਕੋਲ ਦਿਖਾਵਾਂ ਤੈਨੂੰ ਵੀਡੀਓ ਤੇਰੀਆਂ ਦਿਖਾਓ ਮੜੀ ਇਹਦੀਆਂ ਜਾਦੀ ਤੂੰ ਮੰਗ ਰਹੀ ਆ ਸਵੇਰ ਦੀ ਆ ਸਵੇਰ ਤੈਨੂੰ ਤਾਂ ਆ ਵੀ ਅਸੀਂ ਉੰਜੋ ਬਸ ਆ ਕੇ ਤੇਰੇ ਕੋਲ ਖੜ ਗਏ ਆ ਕੱਚੇ ਪੈਰੀ ਨਹੀਂ ਆਉਂਦੇ ਅਸੀਂ ਨਹੀਂ ਮੈਂ ਫਿਰ ਚੁੱਪ ਹੋਣਾ ਆ ਕਿਧੀਆਂ ਨੇ ਮੈਨੂੰ ਲੱਭੇ ਚਾਹੀਏ ਆ ਦੇਖ ਲੱਭੇ ਚਾਹੀਏ ਮੈਨੂੰ ਤੇ ਚੱਲੇ ਮੇਰੇ ਆ ਕੌਣ ਆ ਖੜੀ ਆ ਜਿਹੜੀ ਮੰਗਦੀ ਮੈਂ ਖੜੀ ਆ ਪੁੱਤ ਮਾਈ ਖੜੀ ਆ ਹੋਰ ਕਿ ਅੱਜ ਦੇ ਹੀ ਨੇ ਕੱਪੜੇ ਆ ਦੇਖ ਲੋ ਅੱਜ ਦੇ ਹੀ ਨੇ ਪਾਏ ਹੋਏ ਦੇ ਅੱਜ ਹੀ ਆਈਆਂ ਮਜੀ ਅੱਜ ਹੀ ਆਈਆਂ ਮੈਂ ਕੜੀ ਕੜੀਆਂ ਮੈਨੂੰ ਸਾਹ ਕਿੰਨੇ ਪੈਸੇ ਮੰਗੇ ਨੇ ਸਰਦ ਜਿੰਨੂੰ ਬੜਾ ਕੇ ਆਈਆਂ ਆਹ ਭਾਣ ਮੰਗੀ ਤੂੰ ਮੈਂ ਤੇਰੇ ਮੈਂ ਤੂੰ ਸੁਣੇ ਮੈਂ ਦੇਖਣਾ ਨਹੀਂ ਬੀਬੀਆਂ ਤੂੰ ਸਾਡੇ ਬਾਬੇ ਦੀ ਸੌ ਖਾਦੀ ਆ ਓਰੇ ਅਸਨ ਮੈਨੂੰ ਤੈਨੂੰ 100 ਦੀ ਸ਼ਰਮ ਹੋਵੇ ਓਰੇ ਤੂੰ ਮੰਗੇ ਕਿਉਂ ਸੰਗਤਾਂ ਨੂੰ ਟੰਗ ਕਰੇ ਤੂੰ ਤੂੰ ਮੈਨੂੰ ਤਾਂਗਣਾ ਕਰ ਮੈਂ ਬਾਹ ਮੈਂ ਤੈਨੂੰ ਚਕਾਉਣਾ ਹੈ ਜੀ ਬਚ ਕੇ ਚੱਲ ਮੈਨੂੰ ਰੋਟੀ ਖਾਣੀ ਹੈ ਕਸਮਨ ਕਬੇ ਲਾ ਤੈਨੂੰ ਗੱਲ ਸੁਣ ਤੂੰ ਮੰਗਦੀ ਕੀ ਕਮੀ ਹੈ ਤੈਨੂੰ ਪੋਚੇ ਤੇ ਲਵਾਦੀ ਹੈ ਇਹਨੇ 5-7000 ਤੇ ਤੂੰ ਪੁੱਛ ਜੇ ਮੇਰੇ ਕੋਲ ਮੈਂ ਮੇਰੀ ਬਾਹ ਮੈਂ ਝਾੜੂ ਪੋਚੇ ਤੇ ਲਵਾਦੀ ਆ ਮੈਂ ਝਾੜੂ ਪੋਚੇ ਤੇ ਲਵਾ ਦਿੰਦਾ ਆ ਕੋਈ ਚਮਕੌਰ ਸਾਹਿਬ ਦੀ ਸੰਗਤ ਦੇਖਦੀ ਹੈ ਜੀ ਆ ਬੀਬੀ ਕਿੱਥੇ ਰਹਿਣੀ ਹੈ ਤੂੰ ਘਰ ਕਿੱਥੇ ਹੈ ਤੇਰਾ ਪਹਿਲਾਂ ਘਰ ਦਿਖਾ ਤੇਰੇ ਨਹੀਂ ਆ ਛੰਨ ਗਈ ਮੇਰੀ ਘਰ ਦੇ ਖਲੇ ਮੇਰਾ ਕਿੱਥੇ ਆ ਘਰ ਤੇਰਾ ਪਰਿਵਾਰ ਚ ਕੌਣਾ ਤੇਰੇ ਮੇਰਾ ਘਰ ਮੇਰੇ ਚਾਰ ਗੁੱਟੀਆਂ ਵਿਆਹ ਕੇ ਮਨੇ ਕਿੱਥੇ ਆ ਘਰ ਕਿਸੇ ਰੇ ਮੇਰਾ ਘਰ ਮੇਰਾ ਬਹੁਤ ਚਲੋ ਮਜਰਾ ਕਰਨੀਏ ਚਲ ਸਾਡੇ ਨਾਲ ਚੱਲ ਦੱਸ ਕਿੱਥੇ ਆ ਘਰ ਤੇਰਾ ਲੈ ਖਾ ਤੂੰ ਮੈਨੂੰ ਘਰ ਚ ਕੋਈ ਗੱਲ ਲੈ ਜਾ ਕੇ ਦੇਖ ਕੁੱਲੀਆਂ ਲੱਗੀਆਂ ਨੇ ਸਾਡੇ ਕੋਈ ਕੁੱਲੀਆਂ ਨਹੀਂ ਹੈਗੀਆਂ ਤੇਰੀਆਂ ਸਾਰਾ ਪਤਾ ਸਾਨੂੰ ਤੇਰਾ ਕੱਲੀ ਕੱਲੀ ਰਿਪੋਰਟ ਆ ਜਦ ਖਾ ਘਰ ਦਿਖਾ ਫਿਰ ਜੇ ਨਹੀਂ ਉਹ ਤੂੰ ਘਰ ਦਿਖਾ ਦੇ ਫਿਰ ਤੇਰਾ ਕਿੱਥੇ ਆ ਚਲ ਨਹੀਂ ਤੂੰ ਸੰਗਤ ਉਰੇ ਮੱਥਾ ਟੇਕਣ ਆਉਂਦੀ ਆ ਤੂੰ ਅਗਲੇ ਤੈਨੂੰ ਪਤਾ ਹੁਣ ਪੰਜਾਬ 'ਚ ਜੁਰਮ ਆ ਇਹ ਆ ਬਾਜ ਜੁਰਮ ਆਪਰੇਸ਼ਨ ਜੀਵਨ ਜੋਤ ਦੇ ਤਹਿਤ ਹੁਣ ਤੂੰ ਇੱਥੇ ਮੰਗ ਨਹੀਂ ਸਕਦੀ ਤੈਨੂੰ ਦੀਪੀਖ ਦੇਣ ਵਾਲਾ ਵੀ ਉਹਨਾਂ ਦੋਸ਼ੀ ਆ ਜਿੰਨਾ ਚੋਰੀ ਦਾ ਜੁਰਮ ਆ ਉਹਨਾਂ ਹੁਣ ਭੀਖ ਮੰਗਣ ਦਾ ਜੁਰਮ ਆ ਪੰਜਾਬ 'ਚ ਪਤਾ ਏ ਤੈਨੂੰ ਇਹ ਗੱਲ ਦਾ ਚਲ ਕੋਈ ਨਹੀਂ ਪਤਾ ਕਿ ਨਹੀਂ ਪਤਾ ਮੈਂ ਤੈਨੂੰ ਕੀ ਬੋਥੇ ਦਾਂ ਪੜਾ ਮਾਨ ਪੜਾ ਆਣ ਪੜਾ ਮਾਨ ਪੜਾ ਐਸਐਚਓ ਉਹਨੂੰ ਕਰੀਆ ਐਸਐਚਓ ਤੁਹਾਨੂੰ ਕੀ ਕਹੇਗਾ ਨਹੀਂ ਤੂੰ ਕੀ ਫਿਰ ਉਰੇ ਆ ਪਕੜ ਬੜੇ ਨਾ ਨਾ ਕਿੱਲੇ ਆਉਂਦੀ ਮਾ ਮੜ ਕੀ ਕਮੀ ਆ ਤੇਰੀ ਲੱਤ ਨਹੀਂ ਹੈਗੀ ਬਾਹ ਨਹੀਂ ਹੈਗੀ ਕੀ ਨਹੀਂ ਹੈ ਕਿਤੇ ਪੋਚੇ ਲਾਉਣ ਲੱਗ ਜਾ 5-7000 ਤੇ ਜੇ ਠੀਕ ਹੋ ਕੇ ਮੈਂ ਮੈਂ ਪੋਚੀ ਕੀ ਠੀਕ ਕੀ ਨਹੀਂ ਠੀਕ ਤੇਰਾ ਉਹ ਪਤ ਨਹੀਂ ਸੁਗਰੇ ਤੂੰ ਸੁਗਰੇ ਤੂੰ ਜਿਹੜਿਆ ਨਾ ਮਰਨਾ ਕਰ ਮੇਰੇ ਦਾ ਮਾਮ ਆਦਮੀ ਕਲੀਨਿਕ ਚ ਕਿਉਂ ਨਹੀਂ ਫ੍ਰੀ ਮਿਲਦੀ ਹੈ ਦਵਾਈ ਦਵਾਈ ਲੈਣੀ ਆ ਬਈ ਚੱਲ ਨੀ ਮੁੱਲ ਮਿਲਦੀ ਆ ਦਵਾਈਆਂ ਵੀ ਆ ਦੀ ਸ਼ੂਗਰ ਦੀ ਕਿਹੜੀ ਦਵਾਈ ਤੈਨੂੰ ਦੱਸ ਫ੍ਰੀ ਮਿਲੇ ਮੁੱਲ ਵੀ ਲੈਣੀ ਆ ਮੁੱਲ ਮੁੱਲ ਫ੍ਰੀ ਮਿਲਦੀ ਆ ਕੱਲੀ ਕੱਲੀ ਦਵਾਈ ਓਰੇ ਪਖੰਡ ਕੀਤਾ ਤੁਸੀਂ ਲੋਕਾਂ ਨੂੰ ਤੰਗ ਕਰਦੇ ਵਾਲਾ ਕੋਈ ਕਿਤੋਂ ਆਉਂਦਾ ਕੋਈ ਕਿਤੋਂ ਆਉਂਦਾ ਓਰੇ ਅਗਲੇ ਤੇ ਕੱਪੜੇ ਖਿੱਚ ਖਿੱਚ ਕੇ ਕੱਪੜੇ ਪਾੜਨੇ ਵਾਲੇ ਕਰ ਦੰਨੀਆਂ ਤੂੰ ਇਹ ਦੇ ਕੱਪੜੇ ਪਾੜ ਤੀ ਇੱਧਰ ਆ ਕੇ ਖੜ ਕੇ ਗੱਲ ਕਰ ਲੈ ਜੇ ਤਾ ਕਾਰਵਾਈ ਨਹੀਂ ਕਰਾਉਣੀ ਤੈਨੂੰ ਦੱਸ ਤਾ ਇੱਧਰ ਖੜ ਜਾ ਕੇ ਤੈਨੂੰ ਦੱਸਣੇ ਨਹੀਂ ਕਿੰਨੇ ਪੈਸੇ ਕਮਾਏ ਨੇ ਤੇ ਮਾਜਾ ਪੁਰਾਵਾ ਜਿੰਨਾ ਤੋਂ ਕਮਾਏ ਨੇ ਉੱਥੇ ਪੈਸੇ ਦੇ ਅੰਦਰ ਜਾ ਕੇ ਅੰਦਰ ਜਾ ਕੇ ਪਰਚੀ ਘਟਾ ਲੈ ਜਿਹੜੇ ਪੈਸੇ ਕਮਾਏ ਨੇ ਅੰਦਰ ਜਾ ਕੇ ਮੱਥਾ ਮੈਂ ਨਹੀਂ ਲੈਣੇ ਮੈਂ ਹੱਥ ਨਹੀਂ ਲੈਣਾ ਲੱਲਾ ਜਾ ਲੱਲਾ ਜਾ ਮੈਂ ਆ ਉੱਧਰ ਜਾ ਆ ਲੱਲਾ ਜਾ ਉੱਧਰ ਜਾ ਲੱਲਾ ਜਾ ਲੱਲਾ ਤੂੰ ਚੱਲ ਚੱਲ ਮੇਰੇ ਤੂੰ ਅੰਦਰ ਜਾ ਲੱਲਾ ਜਾ ਮੇਰੇ ਨਾਲ ਆ ਜਾ ਮੇਰੇ ਨਾਲ ਆ ਜਾ ਤੂੰ ਮੇਰਾ ਚੱਲ ਚਪਾ ਲੈ ਚੱਲ ਫੜਾ ਆ ਅੰਦਰ ਟੇਕ ਕੇ ਆ ਯਾਰ ਮੱਥਾ ਆ ਤੀਜੇ ਵੰਦਨਾ ਜਾ ਕੇ ਪਾਣਾ ਨਹੀਂ ਹੋਣਾ ਯਾ ਮੈਨੂੰ ਕੱਟਾ ਬੁਰਾ ਹੋ ਜਾਵੇ ਕੋਈ ਨੀ ਹੋ ਜਾਵੇ ਥੋਡੇ ਵਰਗੇ ਦਾ ਥੋਡੇ ਵਰਗੇ ਦਾ ਬੁਰਾ ਕਰਕੇ ਮੇਰਾ ਆਤਮਾ ਜਾਣਦਾ ਉਹਦੀ ਲੋਕਾਂ ਦੇ ਕੱਪੜੇ ਪਾੜਦੇ ਆ ਬੀਬੀ ਤੂੰ ਆਜੇ ਕੱਪੜੇ ਕਿੱਥੇ ਨਹੀਂ ਤੂੰ ਕਿਉਂ ਉਹਰੇ ਕੱਪੜੇ ਖੇਚਦੀਆਂ ਕਿੱ데 ਖੇਚੇ ਦਿਖਾ ਮੈਨੂੰ ਇੱਕ ਵਾਰੀ ਕਪੜਾ ਫੜਿਆ ਦਿਖਾ ਦੇ ਕੱਪੜੇ ਪਾੜ ਕੇ ਹੋਰ ਕੀ ਕਰਦੀ ਉਹ ਚੱਲ ਅੰਦਰ ਚੱਲ ਉੱਥੇ ਝਾੜ ਜਦ ਤੱਕ ਨਹੀਂ ਤੂੰ ਹਟਣਾ ਮੈਨੂੰ ਪਤਾ ਚੱਲ ਉੱਧਰ ਮੈਂ ਉਹਰੇ ਪੁਲਿਸ ਭਲਾ ਲੈਣੀ ਹੁਣ ਭਲਾ ਲਾ ਕੇ ਤੂੰ ਐ ਨਹੀਂ ਹਟਦੀ ਖੜ ਜਾ ਮੈਂ ਕਹੀ ਜਾਂਦਾ ਕਾਨੂੰ ਤੇਰੀ ਉਮਰ ਦਾ ਲਿਆਜ ਕਰੀ ਜਾਂਦਾ ਜੀ ਮੇਰੇ ਨਾਲ ਕਾਨੂੰ ਖੜਾ ਡਿਆ ਤੂੰ ਅੰਦਰ ਪੈਸੇ ਮੇਰੇ ਨਾਲ ਕਾਨੂੰ ਖੜਾ ਡਿਆ ਤੂੰ ਅੰਦਰ ਪੈਸੇ ਮੈਨਾਂ ਨਾਲ ਕਾਨੂੰ ਖੜਾ ਕਿਸ ਮੈਨਾਂ 105 ਮੰਗੇ ਤੂੰ ਮੇਰੇ ਨਾਲ ਕਰੇ ਦੁਲਾਰਾ ਮੈਨੂੰ ਪਤਾ ਤਾਂ ਕਿੰਨੇ ਮੰਗਨੇ ਕੰਲਾ ਕੰਲਾ ਸਾਵਾ 14-1500 ਰੁਪਏ ਤੂੰ ਹੁਣ ਤੱਕ ਕਰ ਸਕੀ ਆ ਮੈਂ ਹਾਂ ਅੱਗੀ ਮੇਰੀ ਜਾੜੀ ਮੋਟੀ ਹਾਂ ਅੱਗੀ ਮੇਰੀ ਜਾੜੀ ਮੋਟੀ ਹਾਂ ਜਿਹੜੇ ਬੰਗਾਲਣਾ ਨੂੰ ਫੜਾਉਣੀ ਆ ਵਿੱਚ ਜੀ ਇੱਥੇ ਇਕੱਠਾ ਕਰ ਕਰ ਕੇ ਕਿੱਥੇ ਫੜਾਉਂਦੀ ਆ ਇੱਥੇ ਫੜਾਏ ਵੀਰੇ ਇਹਨਾਂ ਨੇ ਹੁਣੇ ਪਹਿਲਾ ਕੱਟੇ ਕਰਕੇ ਇੱਕ ਇੱਕ ਉਹ ਫੜਾ ਚੁੱਕੀ ਹੈ ਇਹ ਇੱਕ ਅਗਰਾਹੀ ਫੜਾ ਚੁੱਕੀ ਹੈ ਹਾਂ ਹਾਂ ਫੜਾ ਕੇ ਉਹਨੂੰ ਭੇਜਤਾ ਇਹਨਾਂ ਨੇ ਮੇਰਾ ਗਵਾਗਾ ਇੱਕ ਵਾਰ ਦੀ ਕਰਾਈ ਫੜਾ ਚੁੱਕੀ ਆ ਅੱਥੇ ਜੀ 20500 ਰੱਖਦੀ ਆ ਸਾਰੇ ਲੋਕ ਕੀ ਕਰਦੀ ਆ ਮੈਨੂੰ ਮੈਨੂੰ ਬੰਦਾ ਫੜਾ ਕੇ ਉਹ ਮੈਂ ਤੈਨੂੰ ਦੱਸਦਾ ਬੰਦਾ ਫੜਾ ਦੇ ਹੱਥ ਨਹੀਂ ਲਾਉਣਾ ਤੂੰ ਇਹਨੂੰ ਇਹਨੂੰ ਕਾ ਕਰ ਜਿੱਥੇ ਜਿੱਥੇ ਮੈਂ ਪੈਸੇ ਤੂੰ ਉਹਦੇ ਨਾਲ ਹੀ ਮੇਰੇ ਨਾਲ ਗੱਲ ਕਰ ਨਹੀਂ ਜਿੱਥੇ ਮੈਂ ਪੈਸੇ ਦੇ ਤੈਨੂੰ 15000 ਰੁਪਏ ਉੱਠ ਜਾ ਮੈਨੂੰ ਦੱਸਣਾ ਸੁਣਾ ਪੈਸੇ ਮੰਗ ਤੂੰ ਤੂੰ ਫੜਾਏ ਨਹੀਂ ਇਹਨੇ ਨਾ ਨਾ ਤੂੰ ਨਾ ਪੈਸੇ ਕਿਉਂ ਮੰਗਦੀ ਨੇ ਤੂੰ ਤੁਸੀਂ ਵੀ ਦੇਖਿਆ ਜਿਆਦੇ ਪੜ੍ਹਦੀ ਆ ਪੈਸੇ ਅੱਗੇ ਤੂੰ ਰੋਟੀ ਬਣੀ ਗੁਰਦੂਰੇ ਖਾ ਆਪਣਾ ਘਰ ਨੂੰ ਜਾ ਬੱਚਿਆਂ ਬਾਤ ਤੂੰ ਬਾਈ ਫਰੀ ਮਿਲਦੀ ਆ ਸਾਰੇ ਨਹੀਂ ਜਾ ਕਰਨਾ ਨਾ ਮੈਕਅਪ ਨਹੀਂ ਨਹੀਂ ਤੂੰ ਪੈਸੇ ਕਿਉਂ ਮੰਗਦੀ ਪੈਸੇ ਤੂੰ ਚੱਲ ਨਹੀਂ ਪੈਸੇ ਮੰਗਦੀ ਮਨਿਆ ਆਏ ਦੱਸੋ ਸੰਗਤ ਆਉਂਦੀ ਆ ਅੱਜ ਮੱਛੀਆਂ ਦਾ ਦਿਹਾੜਾ ਕੀ ਅਗਲੇ ਦੇ ਮੰਚ ਵਿਚ ਆ ਰੋਗਾ ਕੀ ਇਤੋਂ ਜਿਆਦਾ ਲੈ ਕੇ ਜਾਊਗਾ ਅਗਲਾ ਉਹ ਅਗਲੇ ਸਾਰੇ ਯਾਤਰਾਵਲੇ ਕਹਿੰਦੇ ਹੈ ਜੀ ਬਹੁਤ ਸਾਰੀਆਂ ਨੇ ਇੱਕ ਨਹੀਂ ਹੈਗੀ ਇਹ ਕਈ ਜਣੀਆਂ ਨੇ ਇਹ ਪਤਾ ਮੈਨੂੰ ਇਹ ਅੱਗੇ ਜਿਆਦਾ ਥੱਬਾ ਹੋ ਗਿਆ ਨੇ ਗਾਹ ਫੜਾ ਦੇਣਾ ਸਾਡੀ ਸਾਹਮਣੇ ਬੈਠੇ ਸਾਰੇ ਉਹਨਾਂ ਦੇ ਵੀ ਕਰਦੇ ਆ ਜੀ ਅੱਜ ਸਾਰਿਆਂ ਨੂੰ ਉਹ ਕਿਹਨੇ ਕਿਹ ਠਾਣੇ ਜਾ ਕੇ ਬੰਦ ਕਰਤਾ ਮੁਰ ਕੇ ਦੇਖਣਾ ਕਿ ਨਹੀਂ ਨਹੀਂ ਮੈਂ ਮੁਰਕਣੀ ਵੀਰੇ ਜੇ ਇਹਨਾਂ ਨੂੰ ਹੁਣ ਛੱਡਦੇ ਇਹਨਾਂ ਨੇ ਫੇਰ ਆਉਣ ਨਹੀਂ ਛੱਡਣਾ ਇਹਨਾਂ ਨੇ ਮੁਰਕਦੀ ਹੁੰਦੀ ਪੁੱਤ ਚੱਲੇ ਨਾਲ ਕੀ ਮੈਂ ਇੱਕ ਉੱਥੇ ਨੂੰ ਮੈਂ ਚੱਲ ਨਾਲ ਕੋ ਦੂਏ ਬੱਤੀ ਜੇਰ ਐਸਾ 14 ਮਿੰਨਪਰ ਨਿਕਲ ਗਿਆ ਮੇਰੇ ਕੋਲ ਗੁਰਪ੍ਰੀਤ ਸਿੰਘ ਦਾ ਪੁੱਤ ਕੀ ਕਰਨਾ ਤੂੰ ਮੈਨੂੰ ਦੱਥ ਬੁੜੀ ਨੂੰ ਮੈਨੂੰ ਕੀ ਕਰ ਪਤਾ ਮੈਨੂੰ ਬਹੁਤ ਅੱਛਾ ਮੜ ਕੇ ਨਮਾਜ਼ ਅੱਗੇ ਵੀ ਆਉਂਦੀ ਆ ਬਹੁਤ ਵਾਰ ਭਜਾਇਆ ਇਹਨੂੰ ਮੈਂ ਹੁਣ ਦੱਸ ਤੂੰ ਤਾਂ ਕਿੰਨੀ ਮਾਤ ਜਾਈਆਂ ਅੱਜ ਨਹੀਂ ਮਾਤਾ ਮੈਂ ਮਾਤਾ ਮੈਨੂੰ ਕੱਟ ਕੇ ਉਹ ਵੇਜਾ ਟੇਕੇ ਮਾਤਾ ਇੱਕ ਹੋਰ ਵੀ ਇੱਥੇ ਤੇਰੇ ਮਾਤਾ ਨਮਾਜ਼ ਜਾਈਆਂ ਮੈਂ ਨਹੀਂ ਆਈ ਇੱਕ ਤੂੰ ਨਾ ਕਈ ਵਾਰ ਨਹੀਂ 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 ਫੁੱਟ ਮਾ ਇਹ ਜਿਹੜੇ ਤੂੰ ਪਖੰਡ ਕਰਦੀਆਂ ਰੋਜ਼ ਦੇਖਦੇ ਆਂ ਸੀ ਸਾਡੇ ਤੇ ਕੋਈ ਅਸਰ ਨਹੀਂ ਹੋਣਾ ਇਹਦਾ ਚੱਲ ਜਾ ਕੇ ਜਿਆਦਾ ਗੱਲ ਸੁਣ ਇੱਧਰ ਖੜ ਜਾ ਜਾਂ ਤਾਂ ਅੰਦਰ ਪੈਸੇ ਚੜਾਇਆ ਜਿਹੜੇ ਲੈ ਕੇ ਆਈਆਂ ਜਾਹ ਪਰ ਪੁਲਿਸ ਕਾਰਵਾਈ ਕਰਦੇ ਅਸੀਂ ਦੋ ਗੱਲਾਂ ਨੇ ਦੱਸ ਕਿਹੜੀ ਗੱਲ ਤੇ ਆਪਾਂ ਪਾਹੇ ਲੈ ਜਾ ਪਰ ਮੈਂ ਨਹੀਂ ਲੈਣੇ ਅੰਦਰ ਚੱਲ ਨਾਲ ਚੱਲ ਸਾਡੇ ਮੈਂ ਅੰਦਰ ਜੜਾ ਕੇ ਆ ਜਾਨ ਉਹ ਚੰਗੀ ਰਹੂੰਗੀ ਇਹ ਤਾਂ ਹੀ ਐ ਡੂ ਟਾਲੇ ਬਸਣਾ ਜਾ ਲੰਘ ਜਾ ਭਲਾ ਮੈਨੂੰ ਨੇ ਆਪਣਾ ਚੱਲ ਇਹਨੂੰ ਫੜਾ ਤੁਸੀਂ ਫੜਾਇਓ ਕੋਈ ਵੀ ਤੀਜਾ ਬੰਦਾ ਆ ਕੇ ਫੜ ਲੈ ਹੈ ਇਹ ਐ ਨਹੀਂ ਹਟਣਾ ਜੇ ਪੈਸੇ ਛੱਡਦੇ ਤੇ ਮੂੰਹ ਨੂੰ ਖੋਲ ਆ ਗਿਆ ਪਾਣਾ ਦੇ ਆ ਵੇਖ ਆ ਪਾਣ ਮੈਂ ਇਹ ਤਾਂ ਇੱਕ ਵਾਰ ਦੀ ਆ ਜੀ ਇਹ ਗਰਾਹੀ ਇਹਦਾ ਫਰਾਜ ਮੈਨੂੰ ਬਾਬੇ ਦੀ ਕਸਮ ਲੱਗਦੀ ਹੈ ਇਹ ਤੋਂ ਪਹਿਲਾਂ ਦਾ ਫਰਾਜ ਹੋ ਗਿਆ ਪੈਸੇ ਇਹ ਪੈਸੇ ਦੇ ਨਹੀਂ ਨਹੀਂ ਇਹਨਾਂ ਨੂੰ ਲੈਣਾ ਤੈਨੂੰ ਮੈਂ ਖਾਣ ਦੇਣਾ ਤੇਰਾ ਉਮਰ ਦਾ ਲਿਆਜ ਕਰਕੇ ਛੱਡੀ ਜਨੇ ਤੈਨੂੰ ਹੁਣ ਤਾਂ ਪੁਲਿਸ ਆਈ ਹੋਣੀ ਦੀ ਉਹਰੇ ਮੈਂ ਮੁੜ ਕੇ ਨਹੀਂ ਐਸ ਐਚਓ ਸਾਹਿਬ ਬਹੁਤ ਵਧੀਆ ਨੇ ਇੱਥੇ ਦੇ ਉਹਨਾਂ ਨੇ ਕਮੈਂਟ ਚ ਤੈਨੂੰ ਚੱਕ ਕੇ ਲੈ ਜਾਣਾ ਹੁਣੇ ਕੋਈ ਨਹੀਂ ਉਹਨਾਂ ਨੂੰ ਜੱਫਾ ਦੇਖੋ ਇਹਨੇ ਮੇਰੇ ਕੋਲੋਂ ਮੁੜ ਕੇ ਨਹੀਂ ਪੁੱਛ ਕੇ ਲੈ ਮੈਂ ਤੇਰੀ ਉਮਰ ਦਾ ਲਿਆਜ ਕਰੀ ਜਨੇ ਪੈਸੇ ਅੰਦਰ ਚੜਾਇਆ ਆਪਣੇ ਆਪਣੇ ਹੱਥੀ ਨਾਲੇ ਉੱਥੇ ਨੱਕ ਰਗੜ ਕੇ ਭੁੱਲ ਬਕਸਾਲਾ ਕਹੇ ਤੇਰੇ ਦਰ ਤੇ ਮੇਰ ਤੋਂ ਜਿਹੜੀ ਭੁੱਲ ਹੋਈ ਆ ਮੈਨੂੰ ਬਕਸ ਦੇ ਜਿਹੜੇ ਡੰਡ ਭਰਦੀਆਂ ਤਾਂ ਹੀ ਭਰਦੀਆਂ ਜਿੱਥੋਂ ਦੁਨੀਆ ਮੰਗਣ ਆਉਂਦੀ ਆ ਤੂੰ ਉੱਥੋਂ ਹੀ ਮੰਗ ਲੈ ਜਾ ਕੇ ਅਸੀਂ ਵੀ ਤਾਂ ਸਾਰੇ ਉੱਥੋਂ ਹੀ ਮੰਗਦੇ ਆ ਉੱਥੋਂ ਹੀ ਮੰਗ ਲੈ ਜਾ ਕੇ ਸਾਰੇ ਕਵਾਡਾ ਦਾ ਕੰਮ ਕਰਦੇ ਨੇ ਸਾਰੇ ਕਵਾਡਾ ਦਾ ਕੰਮ ਕਰਦੇ ਨੇ ਇਹ ਪਤਾ ਨਹੀਂ ਮੈਨੂੰ ਅਸੀਂ ਉਦਣੇ ਫੜੀ ਆ ਉਹ ਸੰਗਤ ਨੂੰ ਜੇ ਨਾ ਦੇਵੇ ਗਾਲਾਂ ਕੱਢਦੀ ਆ ਥੁੱਕ ਸੱਟਦੀ ਆ ਉੱਪਰ ਬੜੀ ਆ ਨਾਮ ਬਦਨਾਮ ਕਰਦੇ ਤੁਸੀਂ ਲੈ ਹੁਣ ਤੁਸੀਂ ਐ ਦੱਸੋ ਜਿਹੜੀ ਸੰਗਤ ਕੋਈ ਮੁਖਸਰ ਸਾਹਿਬ ਤੋਂ ਕੋਈ ਕਿਤੋਂ ਆਉਂਦਾ ਕੀ ਉਹ ਯਾਦਾਂ ਲੈ ਕੇ ਜਾਂਦਾ ਹੋਊਗਾ ਇਹ ਜੇ ਤੰਗ ਕਰਦੇ ਨੇ ਹੁਣ ਕੋ ਉਹ ਦਾ ਮਹੀਨਾ ਵੀਰੇ ਆਉਣਾ ਸਾਰੇ ਸੰਗਤ ਨੇ ਆਉਣਾ ਉਹ ਹੋਣਾ ਮੂਰੇ ਵੀ ਕੀ ਕਰਨਗੇ ਹੁਣ ਇਹ ਨਹੀਂ ਨਹੀਂ ਛਾਈ ਜਾ ਉਹ ਕੀ ਸੋਚਣਗੇ ਫਿਰ ਚੱਲ ਚੱਲ ਜਲਦੀ ਆ ਕਿ ਨਹੀਂ ਆਉਣਾ ਹੈਲੋ ਉੱਧਰ ਹੋ ਜਾ ਉੱਧਰ ਜਾਣੀਆਂ ਕਿ ਇਹ ਮੈਨੂੰ ਲੱਗਦਾ ਇਹ ਨਹੀਂ ਜਾਣਾ ਚੱਲ ਅੰਦਰ ਚੱਲ ਫਿਰ ਤੋਂ ਮੈਨੂੰ ਮੇਰਾ ਮਾਮਾ ਕਹਿੰਦਾ ਮੈਂ ਮੱਥਾ ਟੇਕੀ ਨਾ ਹਾ ਦੇਖ ਲਓ ਮੱਥਾ ਨਹੀਂ ਟੇਕਣ ਜਾਣਾ ਇਹਨੇ ਮੰਗਣਾ ਇੱਥੋਂ ਅੰਦਰ ਨਹੀਂ ਮੱਥਾ ਟੇਕਣ ਜਾਣੀਆਂ ਤੈਨੂੰ ਬਾਪਾ ਲੈ ਜਾ ਤੈਨੂੰ ਕਹਿੰਦੀ ਮੈਂ ਚੱਲ ਤੋਰ ਮੈਂ ਮੱਥਾ ਟੇਕਣ ਚੱਲ ਪੈਸੇ ਚੜਾਉਣੇ ਨੇ ਸਾਰੇ ਉੱਥੇ ਪੈਸੇ ਹੱਥੇ 'ਚ ਫੜ ਲਾ ਸਾਰੇ ਇਕੱਠੇ ਜਿਹੜੇ ਹੱਥੇ 'ਚ ਇੱਧਰ ਖੜ ਜਾ ਪਹਿਲਾਂ ਖੜ ਜਾ ਇੱਥੇ ਪੜ ਗਰਣਾ ਪੈਸੇ ਜਿਹੜੇ ਇਕੱਠੇ ਕੀਤੇ ਨੇ ਮੰਗੇ ਨੇ ਉਹ ਹੱਥ 'ਚ ਫੜ ਲਾ ਇਹ ਨਹੀਂ ਹੋਰ ਵੀ ਜਿਹੜੇ ਚੋਣ ਕੱਢੇ ਇੱਥੋਂ ਕੱਪੜੇ ਲੰਘੇ ਹੋ ਜ ਨਹੀਂ ਮੈਂ ਕੱਪੜੇ ਨਹੀਂ ਚੁੰਨੀ 'ਚ ਡੰਗੇ ਹੋਏ ਨੇ ਜਿਹੜੇ ਤੈਨੂੰ ਤੈਨੂੰ ਕੱਪੜੇ ਲੰਘ ਮਾਂ ਮੇਰੇ ਹੱਥੀਂ ਪਰੇ ਤੈਨੂੰ ਇਹ ਕੱਪੜੇ ਲਾਉਣ ਨੂੰ ਕਿਹਾ ਚੰਨ ਮੈਨੂੰ ਕਦ ਕੇ ਪੈਸੇ ਕਿੱਥੇ ਪਾ ਦੇਗੇ ਬੜਾ ਭਾਰੀ ਤੂੰ ਚੰਟ ਮਾਚ ਰਹੀ ਮਾਂ ਮਾਰ ਗਿਆ ਤੈਨੂੰ ਖੜ ਜਾ ਤੂੰ ਮੈਂ ਤੇਰੀ ਬੋਲੀ ਜਿਓ ਠੀਕ ਕਰਾਂ ਪਹਿਲਾਂ ਮੈਂ ਕਹੀ ਜਾਂਦਾ ਕਾਣੂ ਕਾਣੂ ਤੇਰੀ ਉਮਰ ਦਾ ਲੈ ਅੱਜ ਕਰਦਾ ਤੂੰ ਬੇਸ਼ਰਮਾ ਮੰਗ ਲੱਗੀਆਂ ਖੜ ਜਾ ਹੁਣ ਤੈਨੂੰ ਮੈਂ ਕਰਦਾ ਤੈਨੂੰ ਜਦ ਤੱਕ ਤੇਰੀ ਹਵਾ ਨਹੀਂ ਨਾ ਤੇਰੀ ਬੋਸ ਦੀ ਮਾਂ ਨਹੀਂ ਮੂਰ ਨਹੀਂ ਤੂੰ ਆਪ ਦੇ ਦੇ ਹਾਂ ਆ ਖੜ ਜਾ ਹੁਣ ਤੈਨੂੰ ਤੂੰ ਹੁਣ ਪੈਸੇ ਨਾ ਜਿਹੜਾ ਹੁਣ ਤੈਨੂੰ ਮੈਂ ਠਾਣੀ ਚ ਕੋਲ ਨਾ ਪਾ ਤਾ ਤੈਨੂੰ ਚੜਾਈ ਦੇਣੀ ਜਦੋਂ ਸੰਦੇਖਿਆ ਤੁਨੇ ਮ ਕਿੰਨਾ ਸਤਿਅਤੂ ਮੇਰਾ ਮੈਂ ਮੇਰੀ ਮੱਚੂ ਮਾ ਮਾਰ ਕੇ ਤੂੰ ਦੇਖਦਾ ਸਹੀ ਮੈਂ ਤੇਰੇ ਮਾ ਮਾਰ ਕੇ ਪੰਜ ਕੁੜੀਆਂ ਮੈਂ ਵਿਆਹ ਤੀ ਮੈਨੂੰ ਪੰਜ ਕੁੜੀਆਂ ਫਿਰ ਵਿਆਹ ਤੀਆਂ ਤੂੰ ਲੰਗਰ ਛੱਕ ਗੁਰਦੁਆਰੇ ਮੈਂ ਮੈਂ ਲੰਗਰ ਖਾਣਾ ਨਹੀਂ ਦਵਾਈ ਲੈ ਤੂੰ ਫ੍ਰੀਜ ਮਿਲਦੀ ਔਰੇ ਉਹ ਕਰਦੀਆਂ ਨੂੰ ਚਲ ਚੁੱਪ ਕਰਕੇ ਹੁਣ ਇੱਥੇ ਉਹਨਾ ਤਮਾਸ਼ਾ ਕਰੀ ਆ ਕੇ ਇੱਧਰ ਮੱਥਾ ਟੇਕ ਕੇ ਜਾ ਵੀ ਬਾਬਾ ਕਿੰਨੇ ਇਹ ਨਾ ਮੱਛਲਾ ਮੰਗਨੇ ਆਏ ਇੱਥੇ ਨੱਕ ਰਗੜ ਲਾ ਕੇ ਅੱਜ ਤੋਂ ਬਾਅਦ ਨਹੀਂ ਮੈਂ ਅਰੇ ਗੁਰੂ ਘਰ ਇਹ ਕੰਮ ਕਰਦੀ ਅੱਜ ਤੋਂ ਬਾਅਦ ਨਹੀਂ ਮੈਂ ਨੱਕ ਰਗੜਦੇ ਇੱਥੇ ਮਾਫੀ ਮੰਗ ਲੈ ਸੰਗਤ ਤੋਂ ਸੰਗਤਾਂ ਨੂੰ ਤੰਗ ਕਰਦੀ ਆ ਜੀ ਕੱਪੜੇ ਖਿੱਚ ਕੇ ਜਿਕੇ ਭੀਖ ਮੰਗਦੀ ਆ ਉਹ ਮਾੜੀ ਘਰ ਲਾ ਉਹਦਾ ਜਿਹੜੀ ਹੈ ਸਾਰੇ ਕਿਤੇ ਚ ਰਹਿਣ ਦੇ ਉਪਰੋਖਾ ਟੋਕੜ 1000 1500 ਦਿਹਾੜੀ ਪਾਈ ਬੈਠੀ ਆ ਜੀ ਕੋਈ ਸੰਗਤ ਇੰਨੀ ਦੂਰੋਂ ਆਉਂਦੀ ਆ ਕੀ ਅਗਲਾ ਕਿਹੜੇ ਮੰਨ ਨਾਲ ਆਉਂਦਾ ਕਿਹੜਾ ਅਗਲੇ ਦਾ ਇਹ ਮੰਨ ਕਰਦੀਆਂ ਚੱਲ ਇੱਧਰ ਆ ਜਾ ਅੰਦਰ ਆ ਜਾ ਹੁਣ ਅੰਦਰ ਆ ਜਾ ਪੈਸੇ ਉੱਥੇ ਟੋਕਰੀ ਚ ਪਾਇਆ ਕਾਰਸੇ ਵਾਲਿਆਂ ਦੇ ਸੇਵਾ ਚਲਦੀਆਂ ਨਾਲੇ ਤੇਰਾ ਵੀ ਹਿੱਸਾ ਤੇਰਾ ਤਾਂ ਕਹਾਦਾ ਹਿੱਸਾ ਪਹਿਲਾਂ ਤਾਂ ਇਹ ਕਿਹੜਾ ਕੋਲ ਲੈ ਕੇ ਜਾਂਦੇ ਨੇ ਚੱਲ ਅੰਦਰ ਆ ਜਾ ਤੈਨੂੰ ਇਹਨੇ ਇੱਜ਼ਤ ਕਿੱਥੇ ਲੱਗਣੀ ਮੈਂ ਦੋ ਗੁੱ ਹੋਰ ਤਾਂ ਨਹੀਂ ਇਹ ਕਿੱਥੇ ਪਾਏ ਹੋਏ ਕਿੱਥੇ ਪਾਜੇ ਕਿੱਥੇ ਇਹਨੇ ਪੁੱਛ ਕਿੱਥੇ ਪਾਜੇ ਜਿਹੜੇ ਹੈਗੇ ਨੇ ਇਹਨੇ ਦੇ ਦਿਓ ਪਹਿਲਾਂ ਦੇ ਤੇ ਹਨਾ ਚੱਲ ਕੋਈ ਨਹੀਂ ਆਹ ਤੇ ਇਹਨੂੰ ਸਭ ਕੇ ਸਹੀ ਅੱਜ ਦਾ ਉਹ ਤੇਰਾ ਗੁਰੂ ਘਰ ਤਸ ਸੁਣ ਮੈਂ ਪੈਸੇ ਪਾਣੀ ਇਹਨੂੰ ਆਈ ਕਾ ਗੁਰੂ ਘਰ ਦੀ ਕਸਮ ਕਰਕੇ ਇਹਨੂੰ ਦਿੱਤੇ ਮੈਨੂੰ ਇਹ ਵੀ ਕਹੇ ਮੇਰਾ ਪੁੱਤ ਤੇਰੇ ਪਰ ਹੱਸਦੇ ਇਹਨੂੰ ਆਲੀ ਕਾ ਇਹਨੂੰ ਆਲੀ ਕਾ ਕਰਕੇ ਇਹਨੂੰ ਦਿੱਤਾ ਗੁਰੂ ਘਰ ਦੀ ਸਹਪਾਲ ਮਾਤਾ ਸਾਰੇ ਪ੍ਰੂਫ ਨੇ ਸਾਡੇ ਕੋਲ ਅਸੀਂ ਐਂ ਨਹੀਂ ਕਹਿੰਦੇ ਚੁੱਪ ਕਰ ਜਾ ਓਰੇ ਤੋਂ ਮਾਸਾ ਨਾ ਕਰ ਚੁੱਪ ਕਰਕੇ ਉੱਤੇ ਟੋਕਰੀ 'ਚ ਪੈਸੇ ਪਾਏ ਜਾ ਕੇ ਚੱਲ ਤੁਰ ਪੈ ਸੰਗਤਾਂ ਨੂੰ ਤੰਗ ਕਰਦੀ ਆਂ ਮੰਗਦੀ ਆਂ ਕੱਪੜੇ ਖਿੱਚਦੀ ਅਗਲੇ ਮੈਂ ਕੋਈ ਕੱਪੜੇ ਖਿੱਚਿਆ ਗੁਰੂ ਕਰਦੀ ਸਾਲ ਦੀ ਸਾਰੇ ਪ੍ਰੂਫ ਨੇ ਸਵੇਰ ਦਾ ਤੈਨੂੰ ਦੇਖ ਰਿਆਂ ਸੀ ਸਵੇਰ ਦਾ ਮੁੰਡਾ ਉਰੇ ਲੱਗਿਆ ਵਾ ਤੇਰੇ ਤੇ ਮੁੰਡੇ ਨੂੰ ਤਾਂ ਪਤਾ ਮੈਂ ਸਾਰੇ ਦੱਸ ਦਉਂਦਾ ਰੇ ਇੱਥੋਂ ਮੋਟ ਸੀ ਮੈਂ ਚੱਲੇ ਚੁੱਪ ਕਰਕੇ ਪਹਿਲਾਂ ਪਾ ਬਾਅਦ ਚ ਆ ਕੇ ਵਿਚਾਰ ਪੇਸ਼ ਕਰੀਂ ਤੇ ਵਾਪਸ ਲੈ ਲੈ ਫਿਰ ਦੇ ਦਿਓ ਤੁਸੀਂ ਕੋਈ ਗੱਲ ਨਹੀਂ ਜਾ ਕੇ ਮਤਲਬ ਜੇ ਤੁਸੀਂ ਕਹਿੰਦੇ ਪੈਸੇ ਕੁ ਗੁਜ਼ਾਰਾ ਤਾਂ ਇਹਦਾ 5-700 ਦਾ ਦੇ ਆਈ ਜੀ ਇਹ ਬੰਗਾਲ ਨੇ ਰੱਖੀਆਂ ਆ ਜੇ 5-700 ਇਕੱਠਾ ਹੋ ਗਿਆ ਉਹਨਾਂ ਨੂੰ ਖੜਾ ਦਿੰਦੀ ਆ ਫੇਰ ਆ ਜਾਂਦੀ ਆ ਖਾਲੀ ਹੱਥ ਕਰਕੇ ਮੇਰੇ ਕੋਲ ਤਾਂ ਕੁਝ ਹੈ ਨਹੀਂ ਫੇਰ ਥੋੜੇ ਇਕੱਠੇ ਕਰਕੇ ਚਲੇ ਸਾਬਕੇ ਆ ਜਿਹੜੇ ਦੇਤੇ ਦੇਤੇ ਅੱਜ ਇਹਨੂੰ ਸਾਬਕੇ ਆ ਗਾਹਾਂ ਤੋਂ ਇਹਨੂੰ ਵਾਰਨਿੰਗ ਦੇਤੀ ਜੇ ਗਾਹਾਂ ਨੂੰ ਹੋਈ ਅੱਜ ਹੀ ਅਸੀਂ ਥਾਣੇ ਫੜਾਉਣ ਲੱਗੇ ਤੇ ਅੱਜ ਇਹਦੀ ਉਮਰ ਦਾ ਲਿਹਾਜ਼ ਕਰ ਲਿਆ ਅੱਗੇ ਤੋਂ ਨਹੀਂ ਇਹ ਜੇਲ੍ਹੇ ਜਾਊਗੀ ਕੀ ਐਜ ਮਾੜਾ ਇਹਨੂੰ 5-7 ਇਹਨੂੰ ਕਿਹ 5-7000 ਤੇ ਤੈਨੂੰ ਪੂਚਿਆਂ ਪੂਚਿਆਂ ਤੇ ਲਵਾ ਦਿੰਦੇ ਮੈਂ ਕਹਨੀਆ ਲਵਾ ਦੇ ਹੁਣ ਕਹਿੰਨ ਲੱਗੀ ਲਵਾ ਕੱਖੋਂ ਨਹੀਂ ਐ ਸ਼ੂਗਰ ਮੈਨੂੰ ਹੈ ਜੀ ਕਹਿੰਦੇ ਬੈਲੀ ਨੂੰ ਮਿਲਣਾ ਕਿਤੇ ਰੋਜ਼ ਕਹਿੰਦੇ ਨੇ ਤੁਸੀਂ ਵੀ ਕਹਿੰਦੇ ਹੋ ਜੀ ਨਹੀਂ ਦੱਸੋ ਬਾਬਾ ਜੀ ਤਾਂ ਹੀ ਪਤਾ ਲੱਗੂਗਾ ਐਨਾਂ ਸੱਚੇ ਦੱਸੋ ਨੇ ਰੋੜਾ ਕਿ ਪਾਇਆ ਫਿਰਦੇ ਹੈ ਰੋੜਾ ਕਿ ਪਾਇਆ ਮੈਂ ਤੁਹਾਨੂੰ ਤੁਸੀਂ ਰੋਕਦੇ ਹੋ ਅੱਗੇ ਵੀ ਬਾਬਾ ਜੀ ਇਹ ਇਹ ਕਹਿੰਦੀ ਮੈਂ ਪਹਿਲੇ ਦਿਨ ਆਈ ਆ ਮੈਨੂੰ ਰੱਖਣੇ ਕੋਈ ਹੋਰ ਨਹੀਂ ਮੈਂ ਕਦੀ ਤੁਹਾਨੂੰ ਨਹੀਂ ਨਹੀਂ ਇੰਨੀ ਸੰਗਤ ਝੂਠ ਬੋਲਦੀ ਆ ਉਹ ਦੁਕਾਨਾਂ ਵਾਲਿਆਂ ਨੇ ਵੀ ਕਿਹਾ ਸੀ ਰੋਜ਼ ਰੋਕਦੇ ਆ ਇਹਨੂੰ ਬਾਬਾ ਜੀ ਵੀ ਕਹਿੰਦੇ ਨੇ ਰੋਜ਼ ਰੋਕਦੇ ਆ ਪਾਸੇ ਮੈਂ ਤੈਨੂੰ ਰੋਕਿਆ ਨਹੀਂ ਇੰਨੀ ਵਾਰੀ ਮੈਂ ਨਹੀਂ ਜੀ ਅੱਜ ਮੈਂ ਤੱਕ ਮੇਂਦਰਾ 5 ਸਾਲ ਇਹ ਇਹ ਸੱਚੀ ਆ ਜੀ ਆਪਾਂ ਝੂਠੇ ਆ ਚਲੋ ਸਾਲਾ ਜੀ ਸਾਰੇ ਦੁਕਾਨਾਂ ਵਾਲਿਆਂ ਨੇ ਵੀ ਕਿਹਾ ਤਾਂ ਰੋਜ਼ ਰੋਕਦੇ ਆ ਇਹਨੂੰ ਉੱਥੇ ਟੋਕਰੀ 'ਚ ਪੈਸੇ ਪਹੁੰਚਣ ਲੈ ਹੁਣ ਚੁੱਪ ਕਰਕੇ ਪੈਸੇ ਪਾ ਦੇ ਉੱਤੇ ਕੋਈ ਪਖੰਡਿਆ ਨਾ ਕਰਕੇ ਦਿਖਾਈ ਸਾਨੂੰ ਦੱਸ ਤਾਂ ਚੱਲ ਨਾਲੇ ਨੱਕ ਰਗੜ ਲਾਉਂਦੇ ਆਂ। ਹਾਂ ਜੀ ਆਂ ਬਾਬਾ। ਮੇਰੇ ਸਾਹਮਣੇ ਸਾਰੇ ਬਾਰੇ ਇਹ ਖਾਲਸਾ ਉਹ ਫਤਿਹ। ਮਾਦੋਨੀ ਲੱਤਾਂ ਤੋੜਦੀ ਈ ਮਾਤ ਮੇਰੀ ਲੱਤਾਂ। ਹਾਂ ਵਾ ਠੀਕ ਆ। ਜਿਹੜਾ ਗਲਤ ਕਰਦਾ ਗਿਆ ਬਾਬਾ ਉਹਦੀਆਂ ਲੱਤਾਂ ਤੋੜਦੀ। ਹਾਂ। ਬਾਬਾ ਜੀ। ਮੇਰੇ ਆ। ਮੈਂ ਮੈਂ ਕੰਮ ਕਰਕੇ ਮੇਰੇ ਨਾਲ ਤੋੜਦੀ। ਮੇਰਾ ਜਿਹੜੇ ਨੂੰ ਮਨਾ ਤੀ ਤਾਇ ਦਾ ਬੇਟਾ ਕਹਿੰਦੀ। ਉਹ ਲੱਤਾਂ ਤੋੜਦੀ। ਵਾ। ਆਣੀ ਕੇ ਲੈ ਨਹੀਂ ਲੈਣੇ ਪਏ ਇੱਥੇ ਪਾ ਦੇ ਲੈ ਜੇ ਮੈਂ ਬਾਬਾ ਜੀ ਕੀ ਤੂੰ ਚੁੱਪ ਕਰਕੇ ਮੈਂ ਤੈਨੂੰ ਕੀ ਕਹਿਆ ਦੀ ਪਖੰਡਾ ਨਾ ਕਰੀ ਉਹਨੇ ਤਾਂ ਮੇਰੇ ਲੱਟਾ ਚੋੜਦੀ ਜਿਹੜਾ ਨੇ ਮੇਰੇ ਘੂਠ ਮਾਰ ਚੁੱਪ ਚੁੱਪ ਕਰਕੇ ਸੇਵਾ ਪਾ ਉਧਰ ਚੁੱਪ ਕਰਕੇ ਨਹੀਂ ਨਹੀਂ ਜੀ ਫालतू ਬੋਲੇ ਮੈਨੂੰ ਕਰ ਅੱਗੇ ਤਾਂ ਫੜਕਾਉਂਦੀ ਆਲਾ ਬੱਸ ਮੱਥਾ ਟੇਕ ਮਹਾਰਾਜ ਦਾ ਨਾਮ ਲੈ ਅੱਜ ਤੋਂ ਬਾਅਦ ਜੇ ਹੁਣ ਭੀਖ ਮੰਗਦੀ ਦਿਖ ਗਈ ਇੱਥੇ ਗੁਰੂ ਘਰ ਫਿਰ ਅਸੀਂ ਜਾਣੀ ਸਾਡਾ ਕੰਮ ਜਾਣੇ ਪਰ ਜਿੰਨੇ ਝੂਠ ਮਾਰੇ ਨਾ ਕਪਾਹ ਫੜਗਉਂਦੀਏ ਸਾਰੇ ਪ੍ਰੂਫ ਆ ਗਏ ਮਾਤਾ ਔਰੇ ਸਾਡੇ ਸਾਡੇ ਲਈ ਸਭ ਤੋਂ ਪਵਿੱਤਰ ਜਗਾ ਔਰੇ ਪਖੰਡਨਾਂ ਦਾ ਅੱਜ ਕੱਦਾਂ ਗੱਡੀ ਇੰਜ ਖੜੀਉ ਹੁੰਦੀ ਆ ਇਹ ਪਹਿਲਾਂ ਅਗਲੇ ਦੇ ਕੋਲਖਣੇ ਕਹਿੰਦਾ ਬੈਗ ਚੋਰੀ ਹੋ ਗਿਆ ਕੁਝ ਹੋ ਗਿਆ ਬਾਬਾ ਜੀ ਕਿੰਨੀ ਦੂਰੋਂ ਸੰਗਤ ਆਉਂਦੀ ਆ ਕੀ ਉਹ ਵਿਚਾਰ ਨਾਲ ਉੱਤਰ ਨਹੀਂ ਦੇਣਾ ਸਾਨੂੰ ਦੇ ਦੇ ਸਾਨੂੰ ਦੇ ਦੇ ਸਵੇਰ ਦਾ ਮੋਟਾ ਬਣਾ ਰਹੇ ਨੇ ਉਹ ਦੇ ਦੇ ਦਿੰਦੇ ਇੱਕ ਮਹੀਨੇ ਨੂੰ ਵਾਰਨਿੰਗ ਦੇ ਦਈਏ ਅਸੀਂ ਆਪ ਵਾਰ ਵੜ ਲਈ ਯਾਰ ਮੈਂ ਮੈਂ ਬਹੁ ਵਾਰ ਫੜ ਲਈਆਂ ਇਹ ਵੀਰੇ ਆਰਡਿੰਗ ਹੈਗੀ ਐਨੀ ਮੈਂ ਪਹਿਲੀ ਵਾਰ ਆਈਆਂ ਜੇ ਬੋਲਦੀ ਐ ਇਹ ਬੀਬੀ ਗੱਲ ਸੁਣ ਹੁਣ ਹੈਲੋ ਇੱਧਰ ਆ ਕੇ ਗੱਲ ਸੁਣ ਲੈ ਓਰੇ ਆ ਅੱਜ ਤੇਨੂੰ ਫੜਿਆ ਪਹਿਲੀ ਵਾਰ ਅਸੀਂ ਮੇਰੀ ਗੱਲ ਸੁਣ ਲਈ ਹੁਣ ਉਰੇ ਪਖੰਡ ਜੇ ਕਰਕੇ ਕੋਈ ਗੱਲਾਂ ਜੀਆਂ ਨਾ ਮੈਨੂੰ ਸੁਣਾਈ ਸਾਡੇ ਕੋਲ ਰੋਜ਼ ਇਹੀ ਕੰਮ ਆ ਸਾਨੂੰ ਸਾਰਾ ਪਤਾ ਅੱਜ ਤੋਂ ਬਾਅਦ ਜੇ ਕਿਸੇ ਵੀ ਗੁਰੂ ਘਰ ਮੂਰੇ ਤੇਰੀ ਵੀਡੀਓ ਬਣ ਗਈ ਭੀਖ ਮੰਗਦੀ ਦੇਖ ਲਈ ਫਿਰ ਜਿਹੜੀ ਤੇਰੇ ਤੇ ਕਾਰਵਾਈ ਹੋਣੀ ਆ ਉਹਦੀ ਜ਼ਿੰਮੇਵਾਰ ਤੂੰ ਆਪ ਹੋਵੇਂਗੀ ਠੀਕ ਆ ਸਮਝ ਗਈ ਹਾਂ ਬਾਜਾ ਚੱਲ ਜਾ ਲੰਗਰ ਪਾਣੀ ਛਕਣਾ ਛਕ ਲੈ ਲੰਗਰ ਪਾਣੀ ਪਰ ਜੰਨਾ ਝੂਠ ਮਾਰਿਆ ਨਾ ਦੇ ਇੱਕ ਗੱਲ ਚਲ ਠੀਕ ਹੈ ਚੁੱਪ ਕਰਦੇ ਹੋ ਪਖੰਡ ਨਾ ਗਾ ਪਖੰਡ ਪਖੰਡ ਨਾ ਗਾਰ ਹੋ ਰਹੀ ਮੈਂ ਕਹਿੰਦਾ ਮੈਂ ਕਹਿੰਦਾ ਕਿਸੇ ਨੇ ਨਹੀਂ ਕਿਹਾ ਮੈਂ ਕਿਹਾ ਉਹਨੇ ਕਿਹਾ ਐ ਨਹੀਂ ਕਿਹਾ ਮੈਂ ਕਿਹਾ ਉਹਨੇ ਕੀ ਕਿਹਾ ਐ ਨਹੀਂ ਕਿਹਾ ਐਵੇਂ ਨਾ ਸਿੱਧਾ ਦਬਕੇ ਜੀ ਮਰ ਰਿਹਾ ਤੈਨੂੰ ਦੱਸਦਾ ਫਿਰ ਚੱਪਲਾ ਕਿ ਚਲਾਇਆ ਮੈਂ ਚੋਰਾ ਨੂੰ ਮੋਰ ਪੈ ਗਏ ਚੋਰਾ ਨੂੰ ਮੋਰ ਪੈ ਗਏ ਸੋ ਸੰਗਤ ਜੀ ਇਹ ਰੋਜ਼ ਇੱਥੇ ਜੋ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਆ ਭੀਖ ਮੰਗਦੀ ਆ ਜਦੋਂ 5-700 ਰੁਪਈਆ ਇਕੱਠਾ ਹੋ ਜਾਂਦਾ ਤਾਂ ਇੱਥੇ ਬੰਗਾਲਣਾਂ ਰੱਖੀ ਹੋਈਆਂ ਨੇ ਉਹਨਾਂ ਨੂੰ ਫੜਾ ਦਿੰਦੀ ਆ ਇਹ ਤੇ ਉਹ ਤੋਂ ਬਾਅਦ ਚ ਫੇਰ ਮੰਗਣ ਲੱਗ ਜਾਂਦੀ ਆ ਅੱਜ ਪਹਿਲੀ ਵਾਰ ਫੜੀ ਸੀ ਇਹਨੂੰ ਵਾਰਨਿੰਗ ਦੇ ਦਿੱਤੀ ਲਕੀਰਾ ਇਹਨੇ ਕੱਢ ਲੀਆਂ ਨੇ ਜੇ ਅੱਜ ਤੋਂ ਬਾਅਦ ਕੋਈ ਵੀ ਦੇਖਦਾ ਤਾਂ ਤੁਸੀਂ ਸਾਨੂੰ ਸਾਡਾ 8558836736 ਤੇ ਵਟਸਐਪ ਕਰ ਸਕਦੇ ਹੋ ਇਕੱਲਾ ਵਟਸਐਪ ਮੈਸੇਜ ਹੁੰਦਾ ਤੇ ਵਟਸਐਪ ਕਰਕੇ ਦੱਸ ਸਕਦੇ ਹੋ ਇਹਦੀ ਵੀਡੀਓ ਕਲਿੱਪ ਜਾਂ ਕੁਝ ਵੀ ਭੇਜ ਸਕਦੇ ਹੋ ਫਿਰ ਜੋ ਹੋਏ ਤੇ ਕਾਰਵਾਈ ਹੋਊਗੀ ਅਸੀਂ ਜਾਣੀਆ ਸਾਡਾ ਕੰਮ ਜਾਣੇ ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਹਿਲੀ ਵਾਰ ਆਪਾਂ ਵਾਰਨਿੰਗ ਦੰਨੇ ਆ ਸੋ ਅੱਜ ਇਹਨੂੰ ਵਾਰਨਿੰਗ ਦੇਤੀ ਸਾਰੇ ਜਾਣੇ ਜ਼ਰੂਰ ਧਿਆਨ ਰੱਖਿਆ ਕਰੋ ਗੁਰੂ ਘਰਾਂ ਦੀ ਜੋ ਇਹ ਮर्यादा ਖਰਾਬ ਕਰਦੀਆਂ ਨੇ ਜੋ ਸੰਗਤ ਆਉਂਦੀ ਆ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੀਆਂ ਨੇ ਚੋਰੀ ਦੀਆਂ ਬਾਰਦਾਤਾਂ ਵੀ ਕਰਦੀਆਂ ਨੇ ਹੋਰ ਵੀ ਬਹੁਤ ਇਹ ਗੈਰਕਾਨੂੰਨੀ ਕੰਮ ਕਰਦੀਆਂ ਨੇ ਸੋ ਧਿਆਨ ਰੱਖਿਆ ਕਰੋ ਧੰਨਵਾਦ ਜੀ ਬਾਬੂ ਜੀ ਕਾ ਖਾਲਸਾ ਬਾਬੂ ਜੀ ਬੋਲੇ ਸਮਝਦੇ ਜੀ ਅਸੀਂ ਇਹਨੂੰ ਕੰਮ ਤੇ ਰਖਵਾਉਣ ਬਾਰੇ ਗੱਲ ਕੀਤੀ ਸੀ ਵੀ ਤੈਨੂੰ ਕਲਪਾਤ ਹੈ ਜਿੱਥੇ ਕੰਮ ਲਵਾ ਦਿੰਦੇ ਆ ਪਰ ਉਹ ਗੱਲ ਕੀਤੀ ਤੋਂ ਪਹਿਲਾਂ ਪੁਰਜੀ ਪਹਿਲਾਂ ਵੀਡੀਓ ਦੀ ਜ਼ਰੂਰ ਕਰੀ ਸੀ ਕਿ ਹਾਂ ਲਵਾ ਦਿਓ ਲਵਾ ਦਿਓ ਮੈਨੂੰ ਪਰ ਬਾਕੇ ਨੇ ਕੋਈ ਗੱਲ ਨਹੀਂ ਕੀਤੀ ਤੁਰ ਗਈ ਪਰ ਫਿਰ ਵੀ ਜੇਕਰ ਕੋਈ ਇਹਨੂੰ ਕੰਮ ਤੇ ਰੱਖਣੀ ਚਾਹੁੰਦਾ ਚੌਰ ਸਾਹਿਬ ਏਰੀਆ ਦੇ ਵਿੱਚ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਪਰ ਵੈਸੇ ਇਹਨਾਂ ਨੂੰ ਲੱਗਦਾ ਜੀ ਉਹ ਕੰਮ ਤੇ ਲੰਕੰਡੀ ਚਾਹ ਆਣਾ ਕਿਉਂਕਿ ਜਿਹਨੂੰ ਖਰੀ ਨਹੀਂ ਹਾਲ ਦੀ ਅੱਜ ਪੈਜੀ ਉਹ ਫਿਰ ਮਿਹਨਤ ਕਿੱਥੇ ਕਰਦਾ ਹੈ ਬਾਕੀ ਤੁਹਾਨੂੰ ਜੇ ਲੱਗਦਾ ਤੁਹਾਡੀ ਧੰਨਵਾਦ